ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋ ਰਹੀ ਹੈ। Dera Baba Nanak, Chabbewal, ਗਿੱਦੜਬਾਹਾ ਤੇ ਬਰਨਾਲਾ ਦੇ ਵਿੱਚ ਉਮੀਦਵਾਰ ਜਿਹੜੇ ਨੇ ਉਹ ਅੱਜ ਆਪਣੇ ਦਿਲਾਂ ਦੇ ਉੱਤੇ ਹੱਥ ਰੱਖ ਕੇ ਬੈਠੇ ਨੇ, ਕਿਉਂਕਿ ਧੜਕਣਾਂ ਵਧੀਆਂ ਹੋਈਆਂ ਨੇ। ਕਾਰਨ ਇਹ ਹੈ ਕਿ ਉਮੀਦਵਾਰ ਸਾਰੇ ਇੱਕ ਦੂਜੇ ਨੂੰ ਪੂਰੀ ਟੱਕਰ ਦੇ ਰਹੇ ਨੇ ਤੇ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਵਾਸਤੇ ਘਰਾਂ ਤੋਂ ਬਾਹਰ ਨਿਕਲੇ ਨੇ। ਹਾਲਾਂਕਿ ਕਈ ਥਾਵਾਂ ਦੇ ਉੱਤੇ ਧੁੰਦ ਵਗੈਰਾ ਹੈ ਤੇ ਪੰਜਾਬ ਦੇ ਵਿੱਚ ਠੰਡ ਦੀ ਆਮਦ ਹੋ ਚੁੱਕੀ ਹੈ। VOTING ਦਾ ਸਿਲਸਿਲਾ ਥੋੜਾ ਜਿਹਾ ਸਲੋ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਚਾਰ ਥਾਵਾਂ ਦੇ ਉੱਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਅਮਨ ਅਮਾਨ ਦੇ ਨਾਲ VOTING ਕਰਵਾਈ ਜਾ ਸਕੇ। ਪਰ ਇਸੇ ਦੇ ਚੱਲਦਿਆਂ ਇੱਕ ਝੜਪ ਦੀ ਖਬਰ ਵੀ ਸਾਹਮਣੇ ਆਈ ਹੈ। ਪਿੰਡ ਹੈ ਜੀ ਡੇਰਾ ਪਠਾਣਾ, Dera Baba Nanak ਦੇ ਵਿੱਚ ਆ। ਇੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਮਰਥਕ ਨੇ ਆਪਸ ਦੇ ਵਿੱਚ ਕਾਫੀ ਉਲਝਦੇ ਹੋਏ ਨਜ਼ਰ ਆਏ ਨੇ। ਸੁਖਜਿੰਦਰ ਸਿੰਘ ਰੰਧਾਵਾ ਉੱਥੋਂ ਮੈਂਬਰ ਪਾਰਲੀਮੈਂਟ ਨੇ, ਤਾਂ ਉਹ ਉੱਥੇ ਮੌਕੇ ਤੇ ਪਹੁੰਚੇ ਨੇ, ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਦੂਜੇ ਪਾਸੇ ਗਿੱਦੜਬਾਹਾ ਦੇ ਵਿੱਚ ਵੀ ਇੱਕ ਥਾਂ ਦੇ ਉੱਤੇ EVM machine ਦੇ ਵਿੱਚ ਖਰਾਬੀ ਆਈ ਹੈ, ਜਿਸ ਤੋਂ ਬਾਅਦ ਦੇ ਵਿੱਚ ਕੁਝ ਮਿੰਟਾਂ ਲਈ VOTING ਦਾ ਕੰਮ ਰੁਕ ਗਿਆ ਹੈ ਤੇ ਉਸ ਨੂੰ ਦੁਬਾਰਾ ਦਰੁਸਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਚਾਰ ਥਾਵਾਂ ਦੇ ਉੱਤੇ ਇਹ ਜਿਹੜੀਆਂ ਅੱਜ ਵੋਟਾਂ ਪੈ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਅੱਜ ਕਰ ਦੇਣਗੇ। ਵੱਖ-ਵੱਖ ਪੋਲਿੰਗ ਬੂਥ ਬਣਾਏ ਗਏ ਨੇ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। 17 ਸੁਰੱਖਿਆ ਬਲਾਂ ਦੀਆਂ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ ਤਾਂ ਜੋ ਅਮਨ ਅਮਾਨ ਦੇ ਨਾਲ VOTING ਦਾ ਕੰਮ ਨੇਪਰੇ ਚੜ੍ਹ ਜਾਵੇ। 23 ਨਵੰਬਰ ਨੂੰ ਨਤੀਜੇ ਆਉਣੇ ਨੇ। ਪੰਜਾਬ ਦੇ ਨਾਲ-ਨਾਲ ਕਈ ਹੋਰ ਥਾਵਾਂ ਦੇ ਉੱਤੇ ਵੀ ਅੱਜ VOTING ਹੋ ਰਹੀ ਆ। ਖਾਸ ਤੌਰ ਦੇ ਉੱਤੇ ਮਹਾਰਾਸ਼ਟਰ ਦੇ ਵਿੱਚ ਅੱਜ ਇੱਕੋ ਗੇੜ ਦੇ ਵਿੱਚ ਹੀ VOTING ਦਾ ਕੰਮ ਮੁਕੰਮਲ ਹੋ ਜਾਏਗਾ। ਝਾਰਖੰਡ ਦਾ ਅੱਜ ਦੂਜਾ ਜਾਂ ਤੀਜਾ ਕਹਿ ਲਓ ਉਹ ਗੇੜ ਚੱਲ ਰਿਹਾ ਹੈ। ਤਾਂ ਕੁੱਲ ਮਿਲਾ ਕੇ ਅੱਜ ਵੀ VOTING ਦਾ ਸਿਲਸਿਲਾ ਪੂਰੇ ਦੇਸ਼ ਭਰ ਦੇ ਵਿੱਚ ਕਹਿ ਸਕਦੇ ਹਾਂ ਕਿ ਜਾਰੀ ਹੈ। ਉਮੀਦਵਾਰਾਂ ਦੀਆਂ ਕਿਸਮਤਾਂ EVM ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀਆਂ ਨੇ। ਪੰਜਾਬ ਦੇ ਵਿੱਚ 45 ਉਮੀਦਵਾਰ 4 ਵਿਧਾਨ ਸਭਾ ਹਲਕਿਆਂ ਵਾਸਤੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਕਈ ਦਲ ਬਦਲੀਆਂ ਕਰਕੇ ਆਏ ਨੇ ਤੇ ਕਈ ਪਰਿਵਾਰਕ ਤੌਰ ਦੇ ਉੱਤੇ ਵੀ ਚੋਣ ਲੜ ਰਹੇ ਨੇ। ਜਿਵੇਂ Dera Baba Nanak ਤੋਂ ਜਤਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਹੈ। ਅਮਰਤਾ ਵੜਿੰਗ ਗਿੱਦੜਬਾਹਾ ਤੋਂ ਚੋਣ ਮੈਦਾਨ 'ਚ ਨੇ, ਜੋ ਰਾਜਾ ਵੜਿੰਗ ਦੀ ਧਰਮ ਪਤਨੀ ਹੈ, ਤੇ ਸ਼ਾਂਕ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ ਜੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਪੁੱਤਰ ਨੇ। ਤਾਂ ਅਜਿਹਾ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਹੈ। ਤੇ ਦੂਜੇ ਪਾਸੇ ਬਰਨਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਵੀ ਮੈਂਬਰ ਪਾਰਲੀਮੈਂਟ ਮੀਤ ਹੇਰ ਹੋਰਾਂ ਦੇ ਕਾਫੀ ਕਰੀਬੀ ਦੱਸੇ ਜਾਂਦੇ ਨੇ। ਤੇ ਦੂਜੇ ਪਾਸੇ ਗਿੱਦੜਬਾਹਾ ਦੇ ਵਿੱਚ ਵੀ ਕਾਫੀ ਸਰਗਰਮੀਆਂ ਜਿਹੜੀਆਂ ਤੇਜ਼ ਨੇ ਤੇ ਅੱਜ ਸਭ ਦੀਆਂ ਧੜਕਣਾਂ ਵਧੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਚੋਣ ਹੋਵੇਗੀ, ਕਿਵੇਂ ਇਹ ਹੋਵੇਗਾ।
ਜਿਹੜੇ ਵੋਟਰ ਨੇ ਉਹ 1.75 ਲੱਖ ਦੇ ਕਰੀਬ ਨੇ ਜਿਹੜੇ ਉਹ ਬਰਨਾਲਾ ਦੇ ਵਿੱਚ ਨੇ, 1.5 ਲੱਖ ਤੋਂ ਉੱਤੇ ਕਹਿ ਸਕਦੇ ਹਾਂ ਕਿ ਗਿੱਦੜਬਾਹਾ ਦੇ ਵਿੱਚ ਨੇ ਤੇ ਇਸ ਤੋਂ ਇਲਾਵਾ ਚੱਬੇਵਾਲ ਦੇ ਵਿੱਚ ਵੀ 1.5 ਲੱਖ ਤੋਂ ਵੱਧ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਅੱਜ ਕਰਨਗੇ। Dera Baba Nanak ਦੇ ਵਿੱਚ 2 ਲੱਖ ਦੇ ਕਰੀਬ ਵੋਟਰ ਨੇ ਜਿਹੜੇ ਇਸ ਹਲਕੇ ਤੋਂ ਵੋਟ ਕਰਨ ਵਾਸਤੇ ਬਾਹਰ ਆਉਂਦੇ ਨੇ ਤੇ ਵੋਟ ਕਰਨ ਦਾ ਕੰਮ ਆਪਣਾ ਨੇਪਰੇ ਚੜ੍ਹਾ ਦੇਣਗੇ। 17 ਕੰਪਨੀਆਂ ਤੁਹਾਨੂੰ ਦੱਸ ਦਿੱਤੀਆਂ ਨੇ ਕਿ ਤਾਇਨਾਤ ਨੇ ਤੇ ਇਸ ਤੋਂ ਇਲਾਵਾ 3800 ਤੋਂ ਵੱਧ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ ਇਹਨਾਂ ਚੋਣਾਂ ਦੇ ਵਿੱਚ ਤਾਂ ਜੋ ਸਾਰਾ ਕੰਮ ਮੁਕੰਮਲ ਹੋ ਸਕੇ। ਤੇ ਇਹ ਜਿਹੜੇ ਕਈ ਅਜਿਹੇ ਨੇ ਜਿਵੇਂ Dera Baba Nanak ਦੇ ਵਿੱਚ 1,93,376 ਵੋਟਰ ਨੇ, ਤਾਂ ਉੱਥੇ 61 ਪੋਲਿੰਗ ਬੂਥ ਕਾਫੀ ਸੰਵੇਦਨਸ਼ੀਲ ਮੰਨੇ ਜਾ ਰਹੇ ਨੇ ਤੇ ਕੁੱਲ ਉੱਥੇ 241 ਪੋਲਿੰਗ ਬੂਥ ਬਣਾਏ ਗਏ ਨੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਜਿਹੜਾ ਉਹ 18 ਰਾਊਂਡ ਦੇ ਵਿੱਚ ਜਿਹੜਾ VOTING ਦਾ ਕਾਊਂਟਿੰਗ ਦਾ ਕੰਮ ਵੀ ਹੋਣਾ ਹੈ ਤੇ ਚੱਬੇਵਾਲ ਦੇ ਵਿੱਚ 1,59,000 ਤੋਂ ਵੱਧ ਜਿਹੜੇ ਨੇ ਉਹ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ। ਤੇ ਇਸੇ ਦੇ ਚੱਲਦਿਆਂ ਬਰਨਾਲਾ ਦੇ ਵਿੱਚ 1,77,000 ਤੋਂ ਵੱਧ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਅੱਜ ਕਰਨਗੇ। ਉਹਦੇ ਵਿੱਚੋਂ ਕਿੰਨੇ ਕੁ ਵੋਟ ਪਾਉਂਦੇ ਨੇ, ਕਿੰਨੇ ਕੁ ਫੀਸਦ ਹੁੰਦਾ, ਇਹ ਬਾਅਦ ਦੀ ਗੱਲ ਹੈ। ਪਰ ਅੱਜ ਚਾਰ ਥਾਵਾਂ ਦੇ ਉੱਤੇ ਨਵੇਂ ਵਿਧਾਇਕਾਂ ਦੀ ਕਿਸਮਤ ਦਾ ਫੈਸਲਾ ਹੋਣਾ ਹੈ। ਉਹੀ ਸੀਟਾਂ ਨੇ ਜਿੱਥੋਂ ਉੱਥੋਂ ਦੇ ਮੌਜੂਦਾ ਐਮਐਲਏ ਜਿੱਤੇ ਸੀਗੇ ਲੋਕ ਸਭਾ ਦੀ ਚੋਣ ਤੇ ਮੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ ਦੇ ਵਿੱਚ ਪਹੁੰਚੇ ਹੋਏ ਨੇ। ਵੱਖ-ਵੱਖ ਧਿਰਾਂ ਦੀ ਅੱਜ ਸਾਖ ਦਾਅ ਦੇ ਉੱਤੇ ਲੱਗੀ ਹੋਈ ਹੈ, ਪੂਰਾ ਤਾਮ-ਝਾਮ ਲੱਗਿਆ ਹੋਇਆ ਹੈ ਤਾਂ ਜੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੱਤ ਹਾਸਲ ਕੀਤੀ ਜਾ ਸਕੇ। ਅਪਡੇਟ ਆਏਗੀ, ਤੁਹਾਨੂੰ ਜ਼ਰੂਰ ਦਿਆਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।